ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦਾ ਟੌਪਿਕ ਹੈ ਵਾਹਿਗੁਰੂ ਜੀ ਕਿ ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਵੀ ਗੁਰਬਾਣੀ ਸੰਬੰਧਿਤ ਜਿਹੜੀ ਵੀਡੀਓ ਲੈ ਕੇ ਆਏ ਹਾਂ। ਤਾਂ ਵਾਹਿਗੁਰੂ ਜੀ ਅੱਜ ਦਾ ਟੌਪਿਕ ਹੈ ਕਿ ਗੁਰਦੁਆਰੇ ਜਾਣ ਨਾਲ ਕਿਸ ਤਰ੍ਹਾਂ ਸਾਡਾ ਜ਼ਿੰਦਗੀ ਦੇ ਵਿੱਚ ਬਦਲਾਵ ਆਉਂਦਾ ਤੇ ਕੀ ਕੁਛ ਸਾਨੂੰ ਮਿਲਦਾ। ਵਾਹਿਗੁਰੂ ਜੀ ਜਦੋਂ ਆਪਾਂ ਗੁਰੂ ਕੋਲ ਜਾਂਦੇ ਹਾਂ, ਦੇਖੋ ਜ ਕੋਈ ਵੀ ਬੱਚਾ ਆਪਣੇ ਪਿਤਾ ਤੋਂ ਕੁਛ ਮੰਗਦਾ ਹੈ ਨਾ, ਤਾਂ ਵਾਹਿਗੁਰੂ ਜੀ ਉਹਨੂੰ ਜ਼ਰੂਰ ਕੁਛ ਮਿਲਦਾ। ਅਤੇ ਜਦੋਂ ਆਪਾਂ ਗੁਰੂ ਕੋਲ ਜਾਂਦੇ ਹਾਂ ਤਾਂ ਇਹ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਆਪਾਂ ਉਹਦੇ ਦਵਾਰ ਤੋਂ ਖਾਲੀ ਮੁੜਾਂਗੇ, ਆਪਾਂ ਨੂੰ ਬਹੁਤ ਕੁਛ ਮਿਲਦਾ ਹੈਗਾ। ਤਾਂ ਕਰਕੇ ਵਾਹਿਗੁਰੂ ਜੀ ਕਥਾ ਵਿਚਾਰਕ ਵੀ ਗੁਰਬਾਣੀ ਦੇ ਵਿੱਚ ਵੀ ਕਿਹਾ ਗਿਆ ਕਿ ਰੋਜ਼ ਸਵੇਰੇ ਸ਼ਾਮ ਗੁਰੂ ਘਰ ਜ਼ਰੂਰ ਜਾਣਾ, ਕਿਉਂਕਿ ਗੁਰੂ ਘਰ ਆਪਾਂ ਜਦੋਂ ਜਾਂਦੇ ਹਾਂ ਵਾਹਿਗੁਰੂ ਜੀ ਉਦੋਂ ਸੰਗਤ ਕਰਨ ਨਾਲ, ਗੁਰੂ ਦੀ ਸੰਗਤ ਕਰਨ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਵ ਆਉਂਦੇ, ਆਪਣੇ ਸੁਭਾਅ ਦੇ ਵਿੱਚ ਬਹੁਤ ਬਦਲਾਵ ਆਉਂਦੇ ਆ, ਜੋ ਆਪਾਂ ਨੂੰ ਗੁਰਬਾਣੀ ਵਾਹਿਗੁਰੂ ਜੀ ਸਮਝਾਉਂਦੀ ਹੈ ਕਿ ਕਿਸ ਤਰ੍ਹਾਂ ਆਪਾਂ ਜ਼ਿੰਦਗੀ ਦੇ ਵਿੱਚ ਬਦਲਾਵ ਕਰਨੇ। ਜਦੋਂ ਵਾਹਿਗੁਰੂ ਜੀ ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਆਪਣੀ ਸੰਗਤ ਹੋ ਜਾਂਦੀ ਹੈ ਅਤੇ ਉੱਥੋਂ ਆਪਾਂ ਕੁਛ ਵੀ ਹੈ, ਮੰਨ ਲਓ ਆਪਾਂ ਮੱਥਾ ਟੇਕ ਕੇ ਪੰਜ ਮਿੰਟਾਂ 'ਚ ਮੁੜਦੇ ਹਾਂ ਤਾਂ ਕੁਛ ਨਾ ਕੁਛ ਆਪਣੇ ਕੰਨ ਦੇ ਵਿੱਚ ਜ਼ਰੂਰ ਪੈਂਦਾ ਹੈਗਾ। ਤਾਂ ਵਾਹਿਗੁਰੂ ਜੀ ਬਹੁਤ ਜ਼ਰੂਰੀ ਹੈ ਗੁਰੂ ਘਰਾਂ ਦੇ ਵਿੱਚ ਜਾਣਾ, ਚੰਗਿਆਂ ਦੀ ਸੰਗਤ ਕਰਨਾ, ਜਿਹੜੇ ਗੁਰਬਾਣੀ ਦੇ ਨਾਲ ਜੁੜੇ ਹੋਏ ਆ ਉਹਨਾਂ ਦੀ ਸੰਗਤ ਕਰਨੀ ਕਿਉਂ ਜ਼ਰੂਰੀ ਹੈ, ਠੀਕ ਹੈ। ਤਾਂ ਜ਼ਰੂਰ ਵਾਹਿਗੁਰੂ ਜੀ ਸਵੇਰੇ ਸ਼ਾਮ ਗੁਰੂ ਘਰ ਦੇ ਵਿੱਚ ਜਾਇਆ ਕਰੋ ਅਤੇ ਗੁਰੂ ਘਰ ਦੇ ਵਿੱਚ ਜਾਣ ਨਾਲ ਵਾਹਿਗੁਰੂ ਜੀ ਜੋ ਕੁਛ ਤੁਸੀਂ ਮੰਗਦੇ ਹੋ ਸਭ ਕੁਛ ਪ੍ਰਾਪਤ ਹੁੰਦਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜੋ ਆਪਾਂ ਦੁਨਿਆਵੀ ਪਦਾਰਥ ਮੰਗਦੇ ਹਾਂ ਉਹ ਆਪਣਾ ਪੂਰਾ ਨਹੀਂ ਹੁੰਦਾ, ਆਪਾਂ ਗੁਰੂ ਘਰ ਜਾਣਾ ਬੰਦ ਕਰ ਦਿੰਦੇ। ਵਾਹਿਗੁਰੂ ਜੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਜੋ ਆਪਣੇ ਕਰਮਾਂ ਦੇ ਵਿੱਚ ਹੈ, ਠੀਕ ਹੈ, ਉਸ ਤਰ੍ਹਾਂ ਹੀ ਆਪਾਂ ਨੂੰ ਮਿਲਦਾ ਹੈਗਾ। ਪਰ ਆਪਣੇ ਕਰਮ ਵੀ ਕਹਿੰਦੇ ਨੇ ਆਪਣੀ ਜਿਹੜੀ ਸੇਵਾ ਭਾਵਨਾ ਨਾਲ ਕੱਟੇ ਜਾਂਦੇ ਨੇ। ਅਤੇ ਇਹ ਜਿਹੜਾ ਗੁਰੂ ਘਰ ਵਾਹਿਗੁਰੂ ਜੀ ਆਪਾਂ ਜਾਂਦੇ ਹਾਂ, ਕਿਸ ਤਰ੍ਹਾਂ ਆਪਣਾ ਜ਼ਿੰਦਗੀ ਦੇ ਵਿੱਚ ਬਦਲਾਵ ਆਉਂਦਾ। ਅਤੇ ਇਹਦੇ ਲਈ ਮੈਂ ਵਾਹਿਗੁਰੂ ਜੀ ਤੁਹਾਨੂੰ ਇੱਕ ਜਿਹੜੀ ਸਾਖੀ ਹੈ ਜਾਂ ਕਿਸੇ ਦੀ ਹੱਡ ਬੀਤੀ ਹੈ, ਰੀਅਲ ਵਿੱਚ ਹੈ ਵਾਹਿਗੁਰੂ ਜੀ, ਠੀਕ ਹੈ, ਅਤੇ ਉਸ ਤਰ੍ਹਾਂ ਦੀ ਸੁਣਾਵਾਂਗੀ। ਕਹਿੰਦੇ ਨਾ ਇੱਕ ਵਾਰੀ ਕਹਿੰਦੇ ਇੱਕ ਕੋਈ ਇਨਸਾਨ ਸੀਗਾ, ਉਹ ਗੁਰੂ ਘਰ ਸੰਗਰਾਂਦ ਵਾਲੇ ਦਿਨ ਜਾਂਦਾ, ਜਿਵੇਂ ਕਿ ਕਈ ਸੰਗਤਾਂ ਜ ਸੰਗਰਾਂਦ ਵਾਲੇ ਦਿਨ ਮਹੀਨੇ ਮੱਸਿਆ ਨੂੰ ਜਾਂਦੀਆਂ, ਜਿਵੇਂ ਕਹਿ ਲਓ ਹੈ ਨਾ, ਜਾਂ ਕਈ ਹਰ ਸੰਡੇ ਨੂੰ ਜਾਂਦੀਆਂ ਨੇ। ਪਰ ਵਾਹਿਗੁਰੂ ਜੀ ਗੁਰਬਾਣੀ ਅਨੁਸਾਰ ਕਿਹਾ ਗਿਆ ਕਿ ਸਵੇਰੇ ਸ਼ਾਮ ਆਪਾਂ ਨੂੰ ਗੁਰੂ ਘਰ ਜ਼ਰੂਰ ਜਾਣਾ ਚਾਹੀਦਾ ਗਾ, ਕਿਉਂਕਿ ਜਿਵੇਂ ਇੱਕ ਬੱਚਾ ਨਾ ਵਾਹਿਗੁਰੂ ਜੀ, ਬੱਚੇ ਨੂੰ ਵਾਰ-ਵਾਰ ਆਪਾਂ ਨੂੰ ਉਹਨੂੰ ਟੋਕਣ ਦੀ ਜ਼ਰੂਰਤ ਹੁੰਦੀ ਹੈ, ਠੀਕ ਹੈ, ਅਤੇ ਵਾਰ-ਵਾਰ ਉਹਨੂੰ ਸੇਧ ਦੇਣ ਦੀ ਜ਼ਰੂਰਤ ਹੁੰਦੀ ਹੈ ਕਿ ਤੂੰ ਇਸ ਤਰ੍ਹਾਂ ਕਰ, ਇਸ ਤਰ੍ਹਾਂ ਕਰ। ਇਸ ਤਰ੍ਹਾਂ ਵਾਹਿਗੁਰੂ ਜੀ ਆਪਾਂ ਜੇਕਰ ਗੁਰੂ ਘਰਾਂ ਦੇ ਵਿੱਚ ਮਹੀਨੇ ਮੱਸਿਆ ਨੂੰ ਜਾਵਾਂਗੇ ਤਾਂ ਮਹੀਨੇ ਜਿਸ ਦਿਨ ਆਪਾਂ ਜਾਂਦੇ ਹਾਂ ਉਸ ਦਿਨ ਆਪਾਂ ਨੂੰ ਕੋਈ ਸਮਝ ਰਹੂਗੀ, ਅਗਲਾ ਦਿਨ ਚੜ੍ਹੂਗਾ ਆਪਾਂ ਫੇਰ ਭੁੱਲ ਜਾਂਦੇ ਹਾਂ, ਫਿਰ ਆਪਾਂ ਉਨੱਤੀ ਤੀਹ ਦਿਨ ਭੁੱਲੇ ਰਹਿੰਦੇ ਹਾਂ। ਫਿਰ ਮੰਨ ਲਓ ਆਪਾਂ ਹਫ਼ਤੇ ਨੂੰ ਜਾਂਦੇ ਹਾਂ ਤਾਂ ਵਾਹਿਗੁਰੂ ਜੀ ਜਿਹੜੇ ਛੇ ਦਿਨ ਹੈ ਉਹ ਆਪਾਂ ਭੁੱਲੇ ਰਹਿੰਦੇ ਹਾਂ। ਹੁਣ ਜਿਵੇਂ ਤੁਹਾਨੂੰ ਸਭ ਨੂੰ ਪਤਾ ਕਿ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਲੱਗਦਾ ਹੈਗਾ ਬਾਬਾ ਦੀਪ ਸਿੰਘ ਦੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਅੰਮ੍ਰਿਤਸਰ। ਤਾਂ ਵਾਹਿਗੁਰੂ ਜੀ ਕਈ ਸੰਗਤਾਂ ਕਹਿੰਦੀਆਂ ਕਿ ਅਸੀਂ ਬਹੁਤ ਚੁਪਹਿਰੇ ਕੱਟੇ ਹੈ, ਪਰ ਸਾਡੀ ਜਿਹੜੀ ਆਸ ਮੁਰਾਦ ਪੂਰੀ ਨਹੀਂ ਹੁੰਦੀ। ਵਾਹਿਗੁਰੂ ਜੀ ਆਸ ਮੁਰਾਦ ਕਿਉਂ ਨਹੀਂ ਪੂਰੀ ਹੁੰਦੀ? ਕਿਉਂਕਿ ਉਹ ਸੰਡੇ ਦੇ ਸੰਡੇ ਜਾ ਕੇ ਉੱਥੇ ਜਿਹੜੀ ਗੁਰਬਾਣੀ ਜਿਹੜੀ ਪੜ੍ਹੀ ਜਾਂਦੀ ਹੈ ਉਹੋ ਹੀ ਜਪਦੇ ਆ। ਪੂਰੇ ਛੇ ਦਿਨ ਉਹ ਕੁਛ ਕੋਈ ਨਾਮ ਨਹੀਂ ਜਪਦੇ ਗੇ, ਗੁਰੂ ਘਰ ਨੂੰ ਭੁੱਲੀ ਰੱਖਦੇ ਆ, ਗੁਰੂ ਗੁਰਬਾਣੀ ਨੂੰ ਭੁੱਲ ਰੱਖ ਗੁਰਬਾਣੀ ਨੂੰ ਭੁ ਨੂੰ ਭੁੱਲ ਜਾਂਦੇ ਆ, ਛੇ ਦਿਨ ਯਾਦ ਨਹੀਂ ਕਰਦੇ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਨਹੀਂ ਹੁੰਦਾ ਗਾ ਕਿ ਆਪਾਂ ਇੱਕ ਦਿਨ ਹਫ਼ਤੇ ਦੇ ਵਿੱਚ ਯਾਦ ਕਰੀਏ ਤਾਂ ਫਿਰ ਇਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਵ ਨਹੀਂ ਆਉਂਦਾ, ਆਪਣੀਆਂ ਆਸਾਂ ਮੁਰਾਦਾਂ ਵਾਹਿਗੁਰੂ ਜੀ ਨਹੀਂ ਪੂਰੀਆਂ ਹੁੰਦੀਆਂ। ਜਦੋਂ ਆਪਾਂ ਚੌਵੀ ਘੰਟੇ ਗੁਰੂ ਮਹਾਰਾਜ ਨੂੰ ਯਾਦ ਕਰਦੇ ਹਾਂ, ਫਿਰ ਵਾਹਿਗੁਰੂ ਜੀ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤਾਂ ਵਾਹਿਗੁਰੂ ਜੀ ਜਿਵੇਂ ਕਿ ਕਈ ਸੰਗਤਾਂ ਸੰਗਰਾਂਦ ਨੂੰ ਜਾਂਦੀਆਂ, ਉਸੇ ਤਰ੍ਹਾਂ ਜਿਹੜਾ ਉਹ ਇਨਸਾਨ ਸੀਗਾ ਉਹ ਵੀ ਸੰਗਰਾਂਦ ਨੂੰ ਗੁਰੂ ਘਰ ਜਾਂਦਾ ਸੀਗਾ। ਅਤੇ ਕਹਿੰਦੇ ਜਦੋਂ ਉਹ ਸੰਗਰਾਂਦ ਨੂੰ ਗੁਰੂ ਘਰ ਜਾ ਕੇ ਵਾਪਸ ਆ ਰਿਹਾ ਸੀਗਾ ਤਾਂ ਉਹਨੂੰ ਰਸਤੇ ਦੇ ਵਿੱਚ ਇੱਕ ਬੈਗ, ਛੋਟਾ ਜਿਹਾ ਬੈਗ ਜਿਹੜਾ ਸੁਨਿਆਰਾਂ ਕੋਲੋਂ ਮਿਲਦਾ, ਉਹ ਬੈਗ ਮਿਲਦਾ। ਉਹ ਉਹਦੇ ਵਿੱਚ ਕਾਫੀ ਗਹਿਣੇ ਸੀਗੇ ਔਰ ਉਹਦੇ ਵਿੱਚ ਕੁਛ ਨਗਦੀ ਪੈਸੇ ਵੀ ਸੀਗੇ। ਅਤੇ ਜਦੋਂ ਉਹ ਉਹਨੂੰ ਓਪਨ ਕਰਦਾ, ਉਹਨੂੰ ਦੇਖਦਾ ਤਾਂ ਉਹਦੇ ਵਿੱਚ ਇੱਕ ਪਰਚੀ ਹੁੰਦੀ ਹੈ ਅਤੇ ਬਿਲਿੰਗ ਤੋਂ ਉਹਨੂੰ ਪਤਾ ਲੱਗਦਾ ਕਿ ਇਹ ਕਿਸੇ ਬੱਚੀ ਦੇ ਵਿਆਹ ਦੇ ਗਹਿਣੇ ਸੀਗੇ ਜਿਹੜੇ ਕਿ ਕੋਈ ਬਣਾ ਕੇ ਆ ਰਿਹਾ ਸੀਗਾ ਅਤੇ ਰਸਤੇ ਵਿੱਚ ਉਹਨਾਂ ਕੋਲੋਂ ਜਿਹੜੇ ਮਿਸਪਲੇ ਹੋ ਗਏ, ਡਿੱਗ ਗਏ ਉਹਨਾਂ ਕੋਲੋਂ। ਤਾਂ ਉਹਨੂੰ ਇਸ ਗੱਲ ਦਾ ਪਤਾ ਲੱਗਦਾ ਹੈਗਾ।
ਤਾਂ ਵਾਹਿਗੁਰੂ ਜੀ, ਉਹ ਗੁਰੂ ਘਰ ਤੋਂ ਆ ਰਿਹਾ ਹੁੰਦਾ ਤਾਂ ਉਹਦਾ ਮਨ ਬੜਾ ਸਾਫ਼ ਹੁੰਦਾ ਹੈਗਾ ਅਤੇ ਉਹ ਪੁਲਿਸ ਦੇ ਵਿੱਚ ਜਾ ਕੇ, ਥਾਣੇਦਾਰ ਕੋਲ ਜਾ ਕੇ ਅਤੇ ਉੱਥੇ ਉਹ ਜਿਹੜੀ ਬੈਗ ਜਿਹੜਾ ਉਹਨੇ ਚੁੱਕਿਆ ਹੁੰਦਾ ਉੱਥੇ ਦਿੰਦਾ, ਉੱਥੇ ਉਹਨਾਂ ਨੂੰ ਕਹਿੰਦਾ ਕਹਿੰਦਾ ਕਿ ਵੀ ਤੁਸੀਂ ਜਿਹੜੀ ਇਹ ਇਨਕੁਆਇਰੀ ਕਰਕੇ ਜਿਹਦਾ ਬੈਗ ਹੈ ਉਹਦੇ ਤੱਕ ਪਹੁੰਚਾ ਦਿਓ। ਤਾਂ ਵਾਹਿਗੁਰੂ ਜੀ, ਜਿੰਨਾ ਕੁਛ ਜਿਵੇਂ ਹੁਣ ਅੱਜ ਦੇ ਜ਼ਮਾਨੇ ਦੇ ਵਿੱਚ ਤਾਂ ਚਲੋ ਡੇਢ ਤੋਂ ਵੀ ਉੱਪਰ ਹੋ ਗਿਆ ਗਹਿਣਾ, ਪਰ ਕਹਿੰਦੇ ਨੇ ਕਿ ਉਸ ਜ਼ਮਾਨੇ ਮੁਤਾਬਕ ਘੱਟੋ ਘੱਟ ਦਸ ਗਿਆਰਾਂ ਲੱਖ ਦਾ ਉਹ ਸਮਾਨ ਹੈਗਾ ਸੀਗਾ, ਠੀਕ ਹੈ, ਕਿ ਜਿਹਦੇ ਵਿੱਚ ਨਗਦੀ ਅਤੇ ਗਹਿਣੇ ਵੀ ਸੀਗੇ। ਅਤੇ ਦੇਖੋ, ਬਿਲਕੁਲ ਵੀ ਉਸ ਇਨਸਾਨ ਦਾ ਮਨ ਨਹੀਂ ਡੋਲਦਾ ਕਿ ਮੈਂ ਉਹਨੂੰ ਲੈ ਲੈ ਜਾਵਾਂ ਜਾਂ ਆਪਣੇ ਘਰੇ ਲੈ ਜਾਵਾਂ, ਠੀਕ ਹੈ। ਉਹ ਬਿਲਕੁਲ ਉਹਦੇ ਮਨ ਦੇ ਵਿੱਚ ਲਾਲਚ ਨਹੀਂ ਆਉਂਦੀ ਗੀ। ਅਤੇ ਫਿਰ ਜਿਹੜੀ ਪੁਲਿਸ ਇਨਕੁਆਇਰੀ ਕਰਕੇ ਅਤੇ ਉਸ ਬੱਚੀ ਨੂੰ ਵਾਪਸ ਕਰਦੀ ਹੈ ਜਿਹਦਾ ਵਿਆਹ ਧਰਿਆ ਹੁੰਦਾ ਹੈਗਾ, ਅਤੇ ਜਿਹੜਾ ਉਹ ਇਨਸਾਨ ਹੈ ਉਸ ਇਨਸਾਨ ਦੀ ਇਨਸਾਨੀਅਤ 'ਤੇ ਉਹ ਇੰਨਾ ਖੁਸ਼ ਹੁੰਦਾ, ਜਿਹੜਾ ਥਾਣੇਦਾਰ ਹੁੰਦਾ ਗਾ, ਉਹ ਬਹੁਤ ਖੁਸ਼ ਹੁੰਦਾ ਗਾ ਕਿ ਜੇਕਰ ਤੇਰਾ ਮਨ ਹੁੰਦਾ, ਜੇਕਰ ਤੈਨੂੰ ਲਾਲਚ ਆ ਜਾਂਦੀ, ਤੂੰ ਘਰੇ ਵੀ ਲਿਜਾ ਸਕਦਾ ਸੀਗਾ, ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ ਸੀ, ਅਤੇ ਪਰ ਵੀ ਤੂੰ ਜਿਹੜੀ ਇਹ ਕਿਸੇ ਦੀ ਜਿਹੜੀ ਚੀਜ਼ ਅਮਾਨਤ ਵਾਪਸ ਕਰਕੇ ਬਹੁਤ ਵਧੀਆ ਕੀਤਾ। ਉਹ ਬਹੁਤ ਇਮਾਨਦਾਰੀ ਤੋਂ ਖੁਸ਼ ਹੁੰਦਾ ਉਹਦੇ ਤੋਂ। ਤਾਂ ਵਾਹਿਗੁਰੂ ਜੀ, ਕੁਝ ਸਮਾਂ ਬੀਤਦਾ, ਤਾਂ ਕੁਝ ਸਮਾਂ ਬੀਤਣ ਤੋਂ ਬਾਅਦ ਉਸੇ ਇਨਸਾਨ 'ਤੇ ਜਿਹਨੇ ਦਸ ਗਿਆਰਾਂ ਲੱਖ ਦੀ ਜਿਹੜਾ ਜਿਹਦੇ ਮਨ ਦੇ ਵਿੱਚ ਲਾਲਚ ਨਹੀਂ ਆਇਆ ਸੀਗਾ, ਬੈਗ ਜਿਹੜੇ ਪੁਲਿਸ ਨੂੰ ਫੜਾਇਆ ਸੀਗਾ, ਅਤੇ ਥੋੜ੍ਹੇ ਸਮੇਂ ਬਾਅਦ ਇਹ ਉਸੇ ਇਨਸਾਨ 'ਤੇ ਇੱਕ ਖੰਡ ਦੀ ਬੋਰੀ ਦਾ ਜਿਹੜਾ ਇਲਜ਼ਾਮ ਲੱਗਦਾ ਹੈਗਾ, ਅਤੇ ਇਲਜ਼ਾਮ ਲੱਗਣ ਲਾ ਕੇ ਉਹਨੂੰ ਪੁਲਿਸ ਥਾਣੇ ਦੇ ਵਿੱਚ, ਉਸੇ ਥਾਣੇ ਦੇ ਵਿੱਚ ਉਹਨੂੰ ਲਿਆਂਦਾ ਜਾਂਦਾ ਹੈਗਾ। ਜਦੋਂ ਉਹਨੂੰ ਥਾਣੇ ਦੇ ਵਿੱਚ ਲਿਆਉਂਦੇ ਆ ਤਾਂ ਉੱਥੇ ਥਾਣੇਦਾਰ ਉੱਥੇ ਜਿਹੜਾ ਮੌਜੂਦ ਨਹੀਂ ਹੁੰਦਾ ਹੈਗਾ, ਉਹ ਬਾਹਰ ਗਿਆ ਹੁੰਦਾ, ਅਤੇ ਜਿਹੜੇ ਉੱਥੇ ਹੁੰਦੇ ਉਹ ਕਹਿੰਦੇ ਵੀ ਸਾਹਿਬ ਬਾਹਰ ਗਿਆ, ਥੋੜ੍ਹੇ ਟਾਈਮ ਨੂੰ ਆ ਜਾਂਦਾ। ਪੰਚਾਇਤ ਉਹਨੂੰ ਇਨਸਾਨ ਨੂੰ ਲੈ ਕੇ ਉੱਥੇ ਬੈਠ ਜਾਂਦੇ ਆ, ਸਰਪੰਚ ਆਏ ਹੁੰਦੇ ਆ, ਠੀਕ ਹੈ। ਅਤੇ ਜਦੋਂ ਥੋੜ੍ਹੇ ਟਾਈਮ ਬਾਅਦ ਉਹ ਥਾਣੇਦਾਰ ਆਉਂਦਾ, ਠੀਕ ਹੈ, ਤਾਂ ਉੱਥੇ ਉਹ ਜਿਹੜਾ ਇਨਸਾਨ ਬੈਠਾ ਹੁੰਦਾ, ਕਿਉਂਕਿ ਉਹ ਮੁਜਰਮ ਹੁੰਦਾ ਗਾ, ਉਹਨੇ ਖੰਡ ਦੀ ਬੋਰੀ ਜਿਹੜੀ ਚੋਰੀ ਕੀਤੀ ਵੀ ਉਹਦੇ 'ਤੇ ਇਲਜ਼ਾਮ ਹੁੰਦਾ ਇਸ ਗੱਲ ਦਾ। ਤਾਂ ਵਾਹਿਗੁਰੂ ਜੀ, ਕਹਿੰਦੇ ਨੇ ਨਾ, ਕਹਿੰਦੇ ਸਰਪੰਚ ਨੂੰ ਵੀ ਉਹਨੇ ਥਾਣੇਦਾਰ ਨੇ ਨਹੀਂ ਬੁਲਾਇਆ, ਕਿਸੇ ਵੀ ਇਨਸਾਨ ਨੂੰ ਉਹਨੇ ਬ ਬੁਲਾਇਆ ਨਹੀਂ ਪਿੰਡ ਦੇ ਨੂੰ। ਅਤੇ ਸਭ ਤੋਂ ਪਹਿਲਾਂ ਉਹ ਉਹਨੂੰ ਮਿਲਿਆ, ਬਹੁਤ ਖੁਸ਼ ਹੋ ਕੇ ਉਹਨੂੰ ਮਿਲਿਆ, ਜੱਫੀ ਪਾ ਕੇ ਮਿਲਿਆ, ਹੋਰ ਉਹਨੂੰ ਮਤਲਬ ਜਿਵੇਂ ਆਪਾਂ ਬਹੁਤ ਖੁਸ਼ ਦਿਲੋਂ ਮਿਲਦੇ ਹਾਂ, ਬਹੁਤ ਕਿਸੇ ਦੀ ਜਿਵੇਂ ਉਹ ਉਹਦੀ ਇਮਾਨਦਾਰੀ ਤੋਂ ਬਹੁਤ ਖੁਸ਼ ਸੀਗਾ, ਤਾਂ ਕਰਕੇ ਉਹ ਕਹਿੰਦੇ ਨਾ ਉਹਨੂੰ ਬਹੁਤ ਵਧੀਆ ਮਿਲਿਆ ਵੀ ਤੂੰ ਸੁਣਾ ਹੋਰ ਸਿਹਤਾਂ ਕਾਇਮ ਹੈ, ਤੁਸੀਂ ਕੋਈ ਆਪ ਆਉਣ ਦੀ ਕਿਉਂ ਖੇਚਲ ਕੀਤੀ? ਥਾਣੇਦਾਰ ਉਹਨੂੰ ਕਹਿੰਦਾ ਕਿ ਤੁਸੀਂ ਆਪ ਆਉਣ ਦੀ ਕਿਉਂ ਖੇਚਲ ਕੀਤੀ, ਤੁਸੀਂ ਹੁਕਮ ਕਰਦੇ ਮੈਂ ਉੱਥੇ ਹਾਜ਼ਰ ਹੋ ਜਾਂਦਾ। ਮਤਲਬ ਉਹ ਬਹੁਤ ਉਹਦੀ ਕਦਰ ਕਰਦਾ ਹੈਗਾ। ਤਾਂ ਸਾਰੇ ਜਿਹੜੇ ਉਹ ਪੰਚਾਇਤ ਆਈ ਹੁੰਦੀ, ਸਾਰਾ ਇਹ ਦੇਖ ਕੇ ਨਾ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੇ ਵੀ ਇਹ ਕੀ ਗੱਲ ਹੋਈ, ਇਹ ਇੱਕ ਚੋਰੀ ਕਰਨ ਵਾਲਾ ਚੋਰ ਅਤੇ ਜਿਹੜਾ ਥਾਣੇਦਾਰ ਹੈ ਇਹਦਾ ਇੰਨੇ ਨੇੜੇ ਵੀ ਇੰਨੀ ਇਹਦੀ ਕਦਰ ਕਰਦਾ ਹੈਗਾ, ਇੰਨਾ ਇਹਨੂੰ ਖੁਸ਼ ਹੋ ਕੇ ਮਿਲਿਆ। ਫਿਰ ਜਿਹੜਾ ਸਰਪੰਚ ਹੁੰਦਾ ਨਾ, ਉਹ ਸਰਪੰਚ ਉਹਨੂੰ ਕਹਿ ਦਿੰਦਾ, ਕਹਿੰਦਾ ਮੈਨੂੰ ਥਾਣੇਦਾਰ ਸਾਹਿਬ ਮੈਨੂੰ ਇੱਦਾਂ ਲੱਗਦਾ ਕਿ ਤੂੰ ਵੀ ਇਸ ਚੋਰ ਨਾਲ ਰਲਿਆ ਹੋਇਆ। ਜਦੋਂ ਉਹ ਇੰਨੀ ਗੱਲ ਕਹਿੰਦਾ ਕਿ ਥਾ ਥਾਣੇਦਾਰ ਨੂੰ ਨਾ ਬੜੀ ਝਟਕਾ ਲੱਗਦਾ ਇਸ ਗੱਲ ਦਾ। ਉਹ ਕਹਿੰਦਾ ਵੀ ਇਹ ਸਰਪੰਚ ਸਾਹਿਬ ਤੁਸੀਂ ਕੀ ਕਹਿ ਰਹੇ ਹੋ, ਵੀ ਕਿਸੇ ਸਬੂਤ ਤੋਂ ਇਲਾਵਾ ਆਪਾਂ ਕਿਵੇਂ ਕਿਸੇ ਨੂੰ ਕਹਿ ਸਕਦੇ ਹਾਂ, ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ, ਤੁਹਾਡੇ ਕੋਲ ਕੀ ਸਬੂਤ ਹੈ ਵੀ ਇਹਨੇ ਚੋਰੀ ਕੀਤੀ ਹੈ? ਅਤੇ ਜਿਹੜਾ ਥਾਣੇ ਦਾ ਜਿਹੜਾ ਹੁੰਦਾ ਸਰਪੰਚ ਹੁੰਦਾ, ਸਰਪੰਚ ਜਿ ਜਿਹੜੀ ਦੁਕਾਨ ਤੋਂ ਉਹਨੇ ਚੋਰੀ ਕੀਤੀ ਹੁੰਦੀ ਹੈ ਨਾ, ਸਰਪੰਚ ਫਿਰ ਉਹਨੂੰ ਮਹਾਜਨ ਨੂੰ ਅੱਗੇ ਕਰ ਦਿੰਦਾ ਕਿ ਇਹਨੇ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਇਹਨੇ ਉੱਥੋਂ ਖੰਡ ਦੀ ਜਿਹੜੀ ਬੋਰੀ ਚੋਰੀ ਕੀਤੀ ਸੀਗੀ। ਅਤੇ ਪਰ ਥਾਣੇਦਾਰ ਫਿਰ ਨਹੀਂ ਮੰਨਦਾ, ਕਹਿੰਦੇ ਇੱਦਾਂ ਕਿਸ ਤਰ੍ਹਾਂ ਹੋ ਸਕਦਾ ਗਾ। ਤਾਂ ਫਿਰ ਜਿਹੜੇ ਪੰਚਾਇਤ ਹੈ ਫਿਰ ਥਾਣੇਦਾਰ ਨੂੰ ਪੁੱਛਦੇ ਆ ਉਹਨੂੰ, ਕਹਿੰਦੇ ਵੀ ਤੂੰ ਇੰਨੇ ਜਿਹੜੇ ਵਿਸ਼ਵਾਸ ਨਾਲ ਕਿਵੇਂ ਕਹਿ ਸਕਦਾ ਗਾ ਵੀ ਇਹ ਜਿਹੜਾ ਬੰਦਾ ਉਹ ਚੋਰੀ ਨਹੀਂ ਕਰਦਾ ਗਾ। ਅਤੇ ਪਰ ਫਿਰ ਜਿਹੜਾ ਥਾਣੇਦਾਰ ਆ, ਪਿਛਲੀ ਜਿਹੜੀ ਕਹਾਣੀ ਹੈ ਉਹ ਨੌ ਲੱਖ ਵਾ ਜਿਹੜੀ ਨੌ ਦਸ ਲੱਖ ਵਾਲੀ ਕਹਾਣੀ ਹੁੰਦੀ ਹੈ, ਉਹ ਸਾਰੀ ਕਹਾਣੀ ਪੰਚਾਇਤ ਨੂੰ ਸੁਣਾਉਂਦਾ ਗਾ। ਥਾਣੇਦਾਰ ਕਹਿੰਦਾ ਕਿ ਜਿਹੜਾ ਇਨਸਾਨ ਦਸ ਗਿਆਰਾਂ ਲੱਖ ਦੇ ਗਹਿਣੇ 'ਤੇ ਬੇਈਮਾਨ ਨਹੀਂ ਹੋਇਆ, ਉਹ ਇੱਕ ਖੰਡ ਦੀ ਬੋਰੀ 'ਤੇ ਕਿਵੇਂ ਬੇਈਮਾਨ ਹੋ ਸਕਦਾ ਹੈਗਾ। ਫਿਰ ਉਹ ਉਹਨੂੰ ਪੁੱਛਦਾ ਇਨਸਾਨ ਨੂੰ ਥਾਣੇਦਾਰ, ਕਹਿੰਦਾ ਵੀ ਤੂੰ ਦੱਸ ਵੀ ਕਹਾਣੀ ਕੀ ਹੈ। ਕਿ ਜਿਹੜਾ ਉਹ ਇਨਸਾਨ ਹੈ ਉਹ ਬੜਾ ਸ਼ਰਮਿੰਦਾ ਹੁੰਦਾ ਹੈਗਾ ਅਤੇ ਕਹਿੰਦਾ ਕਿ ਥਾਣੇਦਾਰ ਸਾਹਿਬ ਮੇਰੇ ਕੋਲ ਇਹ ਗਲਤੀ ਹੋਈ ਹੈ, ਮੈਂ ਖੰਡ ਦੀ ਚੋਰੀ ਕੀਤੀ ਹੈ, ਠੀਕ ਹੈ। ਤਾਂ ਥਾਣੇਦਾਰ ਕਹਿੰਦਾ ਕਿ ਇਹ ਕਿੱਦਾਂ ਹੋਇਆ ਵੀ ਜਿੱਦਾਂ ਤੈਨੂੰ ਦਸ ਲੱਖ ਦੇ ਗਹਿਣੇ ਮਿਲੇ ਸੀਗੇ ਉਸ ਦਿਨ ਤਾਂ ਤੂੰ ਤੇਰੇ ਮਨ ਦੇ ਵਿੱਚ ਲਾਲਚ ਨਹੀਂ ਆਈਗੀ, ਅਤੇ ਪਰ ਇੱਕ ਖੰਡ ਦੀ ਬੋਰੀ ਲਈ ਤਿੰਨ ਚਾਰ ਸੌ ਦੀ ਬੋਰੀ ਹੈ, ਉਹਦੇ ਲਈ ਲਾਲਚ ਕਿਵੇਂ ਆ ਗਈ ਤੇਰੇ ਮਨ ਦੇ ਵਿੱਚ, ਠੀਕ ਹੈ। ਤਾਂ ਫਿਰ ਉਹ ਜਿਹੜਾ ਇਨਸਾਨ ਹੈ ਉਹ ਥਾਣੇਦਾਰ ਨੂੰ ਕਹਿੰਦਾ ਕਿ ਜਿੱਦਾਂ ਮੈਨੂੰ ਉਹ ਗਹਿਣੇ ਮਿਲੇ ਸੀਗੇ ਨਾ, ਉਸ ਦਿਨ ਮੈਂ ਗੁਰੂ ਘਰ ਜਾ ਕੇ ਆ ਰਿਹਾ ਸੀ, ਸੰਗਰਾਂਦ ਦਾ ਉਸ ਦਿਨ ਦਿਹਾੜਾ ਸੀ ਤਾਂ ਅਤੇ ਮੈਂ ਮਹੀਨੇ ਮੱਸਿਆ ਕਿਤੇ ਗੁਰੂ ਘਰ ਜਾਂਦਾ ਅਤੇ ਉਸ ਦਿਨ ਮੈਂ ਗੁਰੂ ਘਰ ਤੋਂ ਮੱਥਾ ਟੇਕ ਕੇ ਆ ਰਿਹਾ ਸੀਗਾ ਅਤੇ ਗੁਰੂ ਘਰ ਦੇ ਵਿੱਚ ਉੱਥੇ ਕਥਾ ਚੱਲ ਰਹੀ ਸੀਗੀ, ਜਿੱਥੇ ਬੋਲਿਆ ਜਾ ਰਿਹਾ ਸੀਗਾ ਕਿ ਜਿਹੜਾ ਕਿਸੇ ਦਾ ਹੱਕ ਨਹੀਂ ਖਾਣਾ, ਹੱਕ ਪਰਾਇਆ ਨਾਨਕਾ, ਹੈ ਨਾ। ਅਤੇ ਉਹ ਕਹਿੰਦੇ ਉੱਥੇ ਸ਼ਬਦ ਚੱਲ ਰਿਹਾ ਸੀਗਾ, ਕਥਾ ਉੱਥੇ ਹੋ ਰਹੀ ਸੀਗੀ ਵੀ ਕਿਸੇ ਦਾ ਹੱਕ ਨਹੀਂ ਆਪਾਂ ਖਾਣਾ। ਜੇਕਰ ਆਪਾਂ ਕਿਸੇ ਦਾ ਇੱਕ ਰੁਪਈਆ ਖਾਂਦੇ ਹਾਂ ਤਾਂ ਆਪਾਂ ਨੂੰ ਹਜ਼ਾਰਾਂ ਗੁਣਾ ਉਹਦਾ ਪਾਪ ਲੱਗਦਾ, ਉਹ ਵਾਪਸ ਆਪਾਂ ਨੂੰ ਕਰਨਾ ਪੈਂਦਾ ਗਾ। ਕਹਿੰਦੇ ਉਹ ਜਿਹੜੇ ਸੀਗੇ, ਜਿਹੜੇ ਉਹ ਬੋਲ ਸੀਗੇ, ਉਹ ਕਹਿੰਦਾ ਨਾ ਉਹ ਮੇਰੇ ਕੰਨਾਂ ਦੇ ਵਿੱਚ ਉਦੋਂ ਵੱਜ ਰਹੇ ਸੀਗੇ। ਅਤੇ ਤਾਂ ਕਰਕੇ ਕਹਿੰਦੇ ਮੈਂ ਜਿਹੜਾ ਉਸ ਟਾਈਮ ਮੇਰਾ ਮਨ ਡੋਲਿਆ ਨਹੀਂ ਗਾ, ਕਿਉਂਕਿ ਪਰਮਾਤਮਾ ਦੇ ਬੋਲ ਵਾਰ ਵਾਰ ਮੇਰੇ ਕੰਨਾਂ ਦੇ ਵਿੱਚ ਵੱਜ ਰਹੇ ਸੀਗੇ, ਸ਼ਬਦ ਵੱਜ ਰਹੇ ਸੀਗੇ। ਅਤੇ ਕਹਿੰਦੇ ਉਸ ਟਾਈਮ ਮੈਂ ਡੋਲਿਆ ਨਹੀਂ ਗਾ, ਮੇਰੇ ਮਨ ਦੇ ਵਿੱਚ ਲਾਲਚ ਨਹੀਂ ਆਈ ਗੀ, ਠੀਕ ਹੈ। ਅਤੇ ਇਸ ਕਰਕੇ ਵਾਹਿਗੁਰੂ ਜੀ ਫਿਰ ਆਪਾਂ ਨੂੰ ਤਾਂ ਹੀ ਕਹਿੰਦੇ ਕਿ ਸਵੇਰੇ ਸ਼ਾਮ ਗੁਰੂ ਘਰ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ, ਗੁਰੂ ਦੀ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ। ਕਿਉਂਕਿ ਜਦੋਂ ਆਪਾਂ ਗੁਰੂ ਦੀ ਸੰਗਤ ਕਰਦੇ ਹਾਂ, ਉਹਦੀ ਹਜ਼ੂਰੀ ਵਿੱਚ ਜਾਂਦੇ ਹਾਂ, ਵਾਹਿਗੁਰੂ ਜੀ ਉਹਦੀ ਗੋਦ ਵਿੱਚ ਜਾਂਦੇ ਹਾਂ, ਫਿਰ ਆਪਾਂ ਉਹ ਤੋਂ ਜ਼ਰੂਰ ਡਰਦੇ ਹਾਂ, ਠੀਕ ਹੈ। ਕੁਛ ਆਪਣੇ ਉੱਥੇ ਜਿਹੜੇ ਸ਼ਬਦ ਹੈ, ਗੁਰਬਾਣੀ ਦੇ ਸ਼ਬਦ ਹੈ, ਕੋਈ ਕਥਾ ਵਿਚਾਰ ਹੈ, ਕੁਛ ਵੀ ਆਪਣੇ ਕੰਨਾਂ ਦੇ ਵਿੱਚ ਪੈਂਦਾ, ਆਪਣੀ ਜ਼ਿੰਦਗੀ ਨੂੰ ਸੇਧ ਮਿਲਦੀ ਹੈ ਅਤੇ ਆਪਾਂ ਜਿਹੜੇ ਬੁਰੇ ਕੰਮ ਕਰਨ ਤੋਂ ਬਹੁਤ ਜ਼ਿਆਦਾ ਪਿੱਛੇ ਹਟ ਜਾਂਦੇ ਹਾਂ, ਬੁਰੇ ਕੰਮ ਕਰਨ ਤੋਂ ਬਹੁਤ ਜ਼ਿਆਦਾ ਆਪਾਂ ਨੂੰ ਡਰ ਲੱਗਦਾ ਗਾ। ਤਾਂ ਵਾਹਿਗੁਰੂ ਜੀ ਤਾਂ ਕਰਕੇ ਕਹਿੰਦੇ ਨੇ ਗੁਰਬਾਣੀ ਤਾਂ ਹੀ ਕਿਹਾ ਕਿ ਚੌਵੀ ਘੰਟੇ ਗੁਰਬਾਣੀ ਦਾ ਜਾਪ ਕਰਨਾ, ਗੁਰੂ ਦਾ ਨਾਮ ਜਪਣਾ, ਗੁਰੂ ਘਰ ਸਵੇਰੇ ਸ਼ਾਮ ਜਾਣਾ, ਤਾਂ ਜੋ ਕਿਤੇ ਆਪਾਂ ਥੋੜ੍ਹਾ ਵੀ ਆਪਣਾ ਮਨ ਡੋਲੇ ਤਾਂ ਜਿਹੜਾ ਗੁਰੂ ਦੀ ਗੋਦ ਵਿੱਚ ਆਪਾਂ ਜਾਈਏ ਅਤੇ ਗੁਰੂ ਆਪਾਂ ਨੂੰ ਸਮਝਾ ਦੇਵੇ। ਇਸ ਕਰਕੇ ਵਾਹਿਗੁਰੂ ਜੀ ਗੁਰੂ ਘਰ ਦੇ ਵਿੱਚ ਸਵੇਰੇ ਸ਼ਾਮ ਜ਼ਰੂਰ ਜਾਣਾ ਚਾਹੀਦਾ ਗਾ। ਇਸ ਤਰ੍ਹਾਂ ਵਾਹਿਗੁਰੂ ਜੀ ਇਹ ਚੀਜ਼ਾਂ ਆਪਾਂ ਨੂੰ ਗੁਰੂ ਘਰ ਦੇ ਵਿੱਚ ਜਾ ਕੇ ਮਿਲਦੀਆਂ ਨੇ ਅਤੇ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਫੋਲੋ ਕਰ ਫੋਲੋ ਕਰ ਲੈਂਦੇ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਵਾਹਿਗੁਰੂ ਜੀ ਗੁਰੂ ਮਹਾਰਾਜ ਆਪਣੇ ਤੋਂ ਕੁਛ ਨਹੀਂ ਲੁਕਾਉਂਦੇ, ਆਪਾਂ ਨੂੰ ਸਭ ਕੁਛ ਮਿਲ ਜਾਂਦਾ, ਦੁਨਿਆਵੀ ਪਦਾਰਥ ਜੋ ਖੁਸ਼ੀਆਂ ਆਪਾਂ ਚਾਹੁੰਦੇ ਉਹੀ ਕੁਛ ਆਪਾਂ ਨੂੰ ਮਿਲ ਜਾਂਦਾ ਗਾ। ਕਿਉਂਕਿ ਗੁਰਬਾਣੀ ਆਪਾਂ ਨੂੰ ਵਾਹਿਗੁਰੂ ਜੀ ਇਕੱਲੀ ਪੜ੍ਹਨੀ ਨਹੀਂ, ਵਿਚਾਰਨੀ ਚਾਹੀਦੀ ਹੈ ਔਰ ਗੁਰਬਾਣੀ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ, ਜ਼ਿੰਦਗੀ ਦੀਆਂ ਸੇਧਾਂ ਸਿਖਾਉਂਦੀ ਹੈ, ਠੀਕ ਹੈ। ਤਾਂ ਕਹਿੰਦੇ ਨੇ ਗੁਰਬਾਣੀ ਵਿਚਾਰਨੀ, ਉਹਦੇ 'ਤੇ ਅਮਲ ਕਰਨਾ ਚਾਹੀਦਾ ਅਤੇ ਅਮਲ ਵਾਹਿਗੁਰੂ ਜੀ ਆਪਾਂ ਤਾਂ ਕਰਾਂਗੇ ਜੇਕਰ ਆਪਾਂ ਗੁਰੂ ਦੀ ਗੋਦ ਵਿੱਚ ਬੈਠਾਂਗੇ। ਇਸ ਕਰਕੇ ਵਾਹਿਗੁਰੂ ਜੀ ਸਵੇਰੇ ਸ਼ਾਮ ਗੁਰੂ ਘਰ ਜਾਣਾ ਬਹੁਤ ਜ਼ਰੂਰੀ ਹੈ। ਜੇਕਰ ਸਵੇਰੇ ਸ਼ਾਮ ਨਹੀਂ ਜਾ ਸਕਦੇ ਤਾਂ ਇੱਕ ਟਾਈਮ ਜਾਣਾ ਬਹੁਤ ਜ਼ਰੂਰੀ ਹੈ, ਗੁਰੂ ਦੀ ਸੰਗਤ ਕਰਨੀ। ਅਤੇ ਇਸ ਤਰ੍ਹਾਂ ਜਿਹੜਾ ਆਪਣਾ ਮਨ ਹੈ ਉਹ ਸਾਫ਼ ਰਹਿੰਦਾ ਵਾਹਿਗੁਰੂ ਜੀ, ਨਿਮਰਤਾ ਨਾਲ ਭਰਿਆ ਰਹਿੰਦਾ ਹੈਗਾ। ਤਾਂ ਵਾਹਿਗੁਰੂ ਜੀ, ਇਹ ਸੀ ਆਪਣਾ ਅੱਜ ਦਾ ਟੌਪਿਕ, ਠੀਕ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਭ ਨੂੰ ਬਹੁਤ ਵਧੀਆ ਲੱਗਿਆ ਹੋਊਗਾ। ਗੁਰਬਾਣੀ ਦੇ ਨਾਲ ਵਾਹਿਗੁਰੂ ਜੀ ਵੱਧ ਤੋਂ ਵੱਧ ਜੁੜੋ, ਠੀਕ ਹੈ। ਕੁਛ ਥੋੜ੍ਹਾ ਜਿਹਾ ਟਾਈਮ ਬਿਜੀ ਹੋਣ ਕਰਕੇ ਬਹੁਤ ਦਿਨਾਂ ਬਾਅਦ ਅੱਜ ਵੀਡੀਓ ਬਣੀ ਹੈ ਅਤੇ ਬਹੁਤ ਦਿਨਾਂ ਬਾਅਦ ਅੱਜ ਵੀਡੀਓ ਜਿਹੜੀ ਹੈ ਅਪਲੋਡ ਕਰ ਰਹੇ ਹਾਂ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਪਤਾ ਨਹੀਂ।